ਸੁਪਰੀਮ ਕੋਰਟ ਦੇ ਆਦੇਸ਼ਾਂ ਤੋਂ ਬਾਅਦ ਅੱਜ ਪਟਿਆਲਾ ਦੇ ਵਿੱਚ ਕਿਸਾਨਾਂ ਦੀ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਖਾਸ ਤੌਰ ਤੇ ਸਪੈਸ਼ਲ DGP Arpit Shukla ਮੌਜੂਦ ਰਹੇ। ਇਸ ਦੌਰਾਨ ਕਈ ਸੀਨੀਅਰ ਅਧਿਕਾਰੀ ਵੀ ਮੌਜੂਦ ਰਹੇ ਨੇ। ਸ਼ੰਭੂ ਬਾਰਡਰ ਖੋਲ੍ਹਣ ਨੂੰ ਲੈ ਕੇ ਇਹ ਮੀਟਿੰਗ ਹੋਈ ਹੈ। ਪਿਛਲੇ ਹਫਤੇ ਹੀ ਸੁਪਰੀਮ ਕੋਰਟ ਦੇ ਵਿੱਚ ਇਸ ਮਸਲੇ ਤੇ ਜਿਹੜੀ ਸੁਣਵਾਈ ਹੋਈ ਸੀ, ਉਸੇ ਦੌਰਾਨ ਸੁਪਰੀਮ ਕੋਰਟ ਦੇ ਵੱਲੋਂ ਕਿਹਾ ਗਿਆ ਸੀ ਕਿ ਕਿਸਾਨਾਂ ਦਾ ਮਸਲਾ ਹੱਲ ਕਰਵਾਉਣ ਦੇ ਲਈ ਮੀਟਿੰਗ ਕੀਤੀ ਜਾਵੇ, ਜਿਸ ਦੇ ਲਈ ਸਪੈਸ਼ਲ ਡੀਜੀਪੀ ਦੇ ਨਾਲ ਨਾਲ ਹਰਿਆਣਾ, ਅੰਬਾਲਾ ਦੇ ਐਸਐਸਪੀਜ਼ ਨੂੰ ਵੀ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣ ਦੇ ਲਈ ਕਿਹਾ, ਤਾਂ ਕਿ ਕਿਸਾਨਾਂ ਦਾ ਮਸਲਾ ਹੱਲ ਕਰਵਾ ਕੇ ਜਲਦ ਤੋਂ ਜਲਦ ਸ਼ੰਭੂ ਬਾਰਡਰ ਖੁਲਵਾਇਆ ਜਾ ਸਕੇ। ਹਾਲਾਂਕਿ ਸੁਣਵਾਈ ਦੇ ਦੌਰਾਨ ਸ਼ੰਭੂ ਬਾਰਡਰ ਦਾ ਇੱਕ ਹਿੱਸਾ ਖੋਲ੍ਹਣ ਦੇ ਲਈ ਕਿਹਾ ਗਿਆ, ਤਾਂ ਕਿ ਐਮਰਜੈਂਸੀ ਸੇਵਾਵਾਂ ਬੰਦ ਨਾ ਰਹਿਣ, ਐਮਰਜੈਂਸੀ ਸੇਵਾਵਾਂ ਜਿਹੜੀਆਂ ਉਹ ਚਾਲੂ ਰਹਿਣ। ਇਸ ਦੇ ਚਲਦਿਆਂ ਸ਼ੰਭੂ ਬਾਰਡਰ ਦਾ ਇੱਕ ਹਿੱਸਾ ਖੋਲ੍ਹਣ ਦੇ ਆਦੇਸ਼ ਦਿੱਤੇ ਗਏ, ਪਰ ਉਸ ਤੋਂ ਪਹਿਲਾਂ ਮੀਟਿੰਗ ਦੇ ਲਈ ਹੁਕਮ ਕੀਤੇ ਗਏ ਸੀ ਸੁਪਰੀਮ ਕੋਰਟ ਦੇ ਵੱਲੋਂ ਕਿ ਇੱਕ ਮੀਟਿੰਗ ਕੀਤੀ ਜਾਵੇ, ਜਿਸ ਦੇ ਵਿੱਚ ਕੋਸ਼ਿਸ਼ ਕੀਤੀ ਜਾਵੇ ਕਿ ਇਹ ਮਸਲਾ ਹੱਲ ਹੋਵੇ ਤੇ ਸ਼ੰਭੂ ਬਾਰਡਰ ਖੋਲ੍ਹ ਦਿੱਤਾ ਜਾਵੇ, ਕਿਉਂਕਿ ਕਰੀਬ ਛੇ ਮਹੀਨੇ ਹੋ ਗਏ ਨੇ ਸ਼ੰਭੂ ਮੋਰਚਾ ਲਗਾਏ ਹੋਏ। ਕਿਸਾਨ ਛੇ ਮਹੀਨਿਆਂ ਤੋਂ ਸ਼ੰਭੂ ਬਾਰਡਰ ਦੇ ਉੱਪਰ ਡਟੇ ਹੋਏ ਨੇ ਆਪਣੀਆਂ ਮੰਗਾਂ ਨੂੰ ਲੈ ਕੇ। ਐਮਐਸਪੀ ਤੇ ਕਾਨੂੰਨੀ ਗਰੰਟੀ ਦੀ ਮੰਗ ਸਮੇਤ ਹੋਰ ਕਈ ਮੰਗਾਂ ਨੇ ਕਿਸਾਨਾਂ ਦੀਆਂ, ਜਿਨ੍ਹਾਂ ਨੂੰ ਲੈ ਕੇ ਸ਼ੰਭੂ ਬਾਰਡਰ ਤੇ ਬੀਤੇ ਛੇ ਮਹੀਨਿਆਂ ਤੋਂ ਇੱਥੇ ਡਟੇ ਹੋਏ ਨੇ, ਜਿਸ ਕਰਕੇ ਨੇੜਲੇ ਲੋਕਾਂ ਨੂੰ, ਖਾਸ ਕਰਕੇ ਵਪਾਰੀਆਂ ਨੂੰ ਇੱਥੋਂ ਆਉਣ ਜਾਣ ਦੇ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਜਿਸ ਦੇ ਚਲਦਿਆਂ ਕਈ ਸ਼ਿਕਾਇਤਾਂ ਕੀਤੀਆਂ ਗਈਆਂ। ਇਸੇ ਤੋਂ ਬਾਅਦ ਸੁਪਰੀਮ ਕੋਰਟ ਦੇ ਵਿੱਚ ਜਦੋਂ ਬੀਤੀ ਸੁਣਵਾਈ ਹੁੰਦੀ ਹੈ ਤੇ ਉਸ ਦੌਰਾਨ ਜਿੱਥੇ ਸ਼ੰਭੂ ਬਾਰਡਰ ਦਾ ਇੱਕ ਹਿੱਸਾ ਖੋਲ੍ਹੇ ਜਾਣ ਦਾ ਹੁਕਮ ਕੀਤਾ ਗਿਆ, ਤੇ ਉਸ ਦੇ ਨਾਲ ਹੀ ਪੰਜਾਬ ਤੇ ਹਰਿਆਣਾ ਦੇ ਡੀਜੀਪੀ ਤੋਂ ਇਲਾਵਾ ਪਟਿਆਲਾ, ਮੋਹਾਲੀ ਅਤੇ ਅੰਬਾਲਾ ਦੇ ਐਸਐਸਪੀਜ਼ ਨੂੰ ਮੀਟਿੰਗ ਦੇ ਵਿੱਚ ਫੈਸਲਾ ਲੈਣ ਦੇ ਲਈ ਕਿਹਾ ਗਿਆ ਸੀ। ਇਸੇ ਦੇ ਚਲਦਿਆਂ ਅੱਜ ਪਟਿਆਲਾ ਦੇ ਵਿੱਚ ਮੀਟਿੰਗ ਹੋਈ, ਜਿਸ ਦੇ ਵਿੱਚ ਖਾਸ ਤੌਰ ਤੇ special DGP Punjab Arpit Shukla, ADGP R K Jaiswal, DIG Patiala Harcharan Singh Bhullar, SSP Patiala doctor Nanak Singh ਤੇ ਡੀਸੀ ਪਟਿਆਲਾ ਅਤੇ ਹਰਿਆਣਾ ਤੋਂ ਐਸਐਸਪੀ ਤੇ ਉਹਨਾਂ ਦੀ ਟੀਮ ਵੀ ਮੌਜੂਦ ਰਹੀ, ਜਿਨ੍ਹਾਂ ਦੇ ਵੱਲੋਂ ਕਿਸਾਨ ਆਗੂਆਂ ਦੇ ਨਾਲ ਗੱਲਬਾਤ ਕੀਤੀ ਗਈ। ਹਾਲਾਂਕਿ ਇਸ ਮੀਟਿੰਗ ਦੇ ਵਿੱਚ ਫੈਸਲਾ ਕੀ ਲਿਆ ਗਿਆ, ਸਹਿਮਤੀ ਬਣੀ ਹੈ ਜਾਂ ਨਹੀਂ, ਇਸ ਤੇ ਅਜੇ ਜਾਣਕਾਰੀ ਆਉਣੀ ਬਾਕੀ ਹੈ। ਪਰ ਫਿਲਹਾਲ ਪਟਿਆਲਾ ਦੇ ਵਿੱਚ ਮੀਟਿੰਗ ਹੋਈ ਹੈ ਕਿਸਾਨਾਂ ਅਤੇ ਅਧਿਕਾਰੀਆਂ ਦੇ ਵਿਚਾਲੇ। ਇਹ ਵੀ ਨਾਲ ਦੱਸ ਦਈਏ ਕਿ ਕੱਲ੍ਹ ਯਾਨੀ ਕਿ ਬਾਈ ਅਗਸਤ ਨੂੰ ਸੁਪਰੀਮ ਕੋਰਟ ਦੇ ਵਿੱਚ ਵੀ ਇਸ ਮਾਮਲੇ ਨੂੰ ਲੈ ਕੇ ਸੁਣਵਾਈ ਹੋਵੇਗੀ। ਪਰ ਬੀਤੀ ਸੁਣਵਾਈ ਦੇ ਦੌਰਾਨ ਸੁਪਰੀਮ ਕੋਰਟ ਨੇ ਇਹ ਵੀ ਕਿਹਾ ਸੀ ਕਿ ਜੇਕਰ ਅਗਲੀ ਤਰੀਕ ਤੋਂ ਪਹਿਲਾਂ ਪਹਿਲਾਂ ਮੀਟਿੰਗ ਦੇ ਵਿੱਚ ਆਪਸੀ ਸਹਿਮਤੀ ਬਣ ਜਾਂਦੀ ਹੈ ਤਾਂ ਇਸ ਮਸਲੇ ਨੂੰ ਲੈ ਕੇ ਕੋਰਟ ਦੀ ਤਰੀਕ ਦਾ ਇੰਤਜ਼ਾਰ ਨਾ ਕੀਤਾ ਜਾਵੇ, ਪਰ ਜੇਕਰ ਸਹਿਮਤੀ ਨਹੀਂ ਬਣਦੀ ਤਾਂ ਕੱਲ੍ਹ ਸੁਪਰੀਮ ਕੋਰਟ ਦੇ ਵਿੱਚ ਇਸ ਮਸਲੇ ਨੂੰ ਲੈ ਕੇ ਸੁਣਵਾਈ ਹੋਵੇਗੀ।
ਮੇਰੀ ਸੁਣੋ ਗੱਲ, ਸਾਡਾ ਪਹਿਲੀ ਤਾਂ ਸਭ ਤੋਂ ਪਹਿਲਾਂ ਸਮਝਣ ਦੀ ਲੋੜ ਇਹ ਹੈ ਕਿ ਸਾਡੀਆਂ ਡਿਮਾਂਡਸ ਕੀ ਨੇ। ਸੈਂਟਰ ਗਵਰਨਮੈਂਟ ਨੇ ਸਾਡੇ ਨਾਲ ਕੀਤੇ ਹੋਏ ਵਾਅਦੇ ਨੇ ਤੇ ਉਹ ਸੈਂਟਰ ਨੇ ਪੂਰੇ ਕਰਨੇ ਨੇ। ਅਸੀਂ ਪੰਜਾਬ ਦੀ ਹੱਦ 'ਚ ਬੈਠੇ ਹਾਂ ਅੱਜ, ਤਾਂ ਮੇਰਾ ਖਿਆਲ ਹੈ ਅਠਾਰਾਂ ਫਰਵਰੀ ਤੋਂ ਬਾਅਦ ਸੈਂਟਰ ਗਵਰਨਮੈਂਟ ਨੇ ਸਾਡੇ ਨਾਲ ਗੱਲ ਕਰਨ ਦੀ ਲੋੜ ਨਹੀਂ ਸਮਝੀ।
ਤਾਂ ਜੇ ਹਜੇ ਤੱਕ ਉਦੋਂ ਬਾਅਦ ਫਿਰ ਸਰਕਾਰ ਬਣ ਗਈ, ਚਾਰ ਜੂਨ ਤੋਂ ਬਾਅਦ ਸਰਕਾਰ ਬਣ ਗਈ, ਤੇ ਅੱਜ ਅਸੀਂ ਫਿਰ ਅਗਸਤ ਦਾ ਮਹੀਨਾ ਲਗਭਗ ਖਤਮ ਹੋਣ ਵਾਲਾ ਹੈ, ਅਸੀਂ ਇੱਕੀ ਅਗਸਤ ਦੇ ਵਿੱਚ ਆ ਗਏ ਹਾਂ ਤੇ ਸਰਕਾਰ ਨੇ ਫਿਰ ਸਾਡੇ ਨਾਲ ਕੋਈ ਗੱਲ ਨਹੀਂ ਕੀਤੀ। ਤਾਂ ਇਹਦਾ ਮਤਲਬ ਕੀ ਹੈ ਕਿ ਸਰਕਾਰ ਸਾਡੇ ਨਾਲ ਇੱਥੇ ਬੈਠਿਆਂ ਨਾਲ ਗੱਲ ਕਰਨ ਨੂੰ ਤਿਆਰ ਨਹੀਂ ਹੈ। ਸਾਡਾ ਮਸਲਾ ਦਿੱਲੀ ਗਵਰਨਮੈਂਟ ਨਾਲ ਹੈ, ਸਾਨੂੰ ਉੱਥੇ ਜਾ ਕੇ ਹੀ ਆਪਦਾ ਮੁੱਦਾ ਚੁੱਕਣਾ ਪੈਣਾ ਹੈ ਔਰ ਉਹਦੇ ਲਈ ਅਸੀਂ ਮਤਲਬ ਇਹ ਚਾਹ ਰਹੇ ਹਾਂ ਕਿ ਅਸੀਂ ਜਦੋਂ ਵੀ ਇਹ ਸੜਕਾਂ ਖੁੱਲ੍ਹਦੀਆਂ ਨੇ, ਰਸਤਾ ਖੁੱਲ੍ਹਦੀ ਨੇ, ਅਸੀਂ ਆਪਸ ਵਿੱਚ ਬੈਠ ਕੇ ਚਰਚਾ ਕਰਕੇ, ਮੀਟਿੰਗ ਕਰਕੇ ਅਸੀਂ ਫਿਰ ਮਤਲਬ ਅੱਗੇ ਸਾਨੂੰ ਜਾਣਾ ਸਾਡੀ ਇੱਕ ਮਜਬੂਰੀ ਹੈ। ਦੂਜੀ ਜਿਹੜੀ ਗੱਲ ਮੈਂ ਅਗਲੀ ਕਹਿਣੀ ਚਾਹੁੰਦਾ ਹਾਂ, ਜਿਵੇਂ ਪੰਧੇਰ ਸਾਹਿਬ ਨੇ ਗੱਲ ਬੜੀ ਵੱਡੀ ਕਹੀ ਹੈ ਤੁਹਾਨੂੰ ਕਿ ਟਰੈਕਟਰ ਵਾਸਤੇ ਕਿੱਥੇ ਆ ਇਹ ਕਿ ਵੀ ਟਰੈਕਟਰ ਸੜਕ ਤੇ ਨਹੀਂ ਚੜ੍ਹ ਸਕਦਾ। ਆਲਰੇਡੀ ਅਗਰ ਇਹ ਇਹ ਸਾਡੇ ਤੇ ਹਾਂ ਰੋਕ ਲੱਗ ਜਾਏਗੀ ਕਿ ਤੁਹਾਡਾ ਟਰੈਕਟਰ ਹੀ ਨਹੀਂ ਸੜਕ ਤੇ ਚੜ੍ਹਨ ਦੇਣਾ, ਇਹਦਾ ਮਤਲਬ ਕਿਸਾਨੀ ਦੀ ਬਿਲਕੁਲ ਚੱਕਾ ਜਾਮ ਕਰ ਦਿੱਤਾ ਜਾਏਗਾ ਇਹਨਾਂ ਇਹਨਾਂ ਦੀ ਇਸ ਜਿੱਦ ਨਾਲ। ਕਿਉਂ ਮੈਂ ਮੈਂ ਹਾਂ ਮੈਂ
ਇਸ ਮੀਟਿੰਗ 'ਚ ਵੀ ਗੱਲ ਹੋਈ ਇਸ ਮੁੱਦੇ ਬਾਰੇ?
ਕਿਉਂਕਿ ਇਹ ਟਰੈਕਟਰ ਦਾ ਜ਼ਿਕਰ ਬਾਰ-ਬਾਰ ਕਰ ਰਹੇ ਹੋ ਤੁਸੀਂ ਤਾਂ,
ਮੈਂ ਮੈਂ ਜਿਹੜੀ ਬੇਨਤੀ ਕਰ ਰਿਹਾ, ਕਿਉਂਕਿ ਹਰਿਆਣਾ ਦੇ ਅਧਿਕਾਰੀਆਂ ਵੱਲੋਂ ਇਹ ਗੱਲ ਆਈ ਕਿ ਟਰੈਕਟਰ ਨਾ ਲੈ ਕੇ ਜਾਣ, ਤਾਂ ਸਾਡੀ ਇਹ ਹੈ ਕਿ ਦੇਖੋ ਟਰੈਕਟਰ ਕੀ ਹੈ। ਸਭ ਤੋਂ ਪਹਿਲੀ ਤਾਂ ਗੱਲ ਹੈ ਕਿ ਇਸ ਟਰੈਕਟਰ ਦਾ ਕਹਿੰਦੇ ਮੋਟਰ ਵਹੀਕਲ ਐਕਟ ਦੇ ਤਹਿਤ ਇਹ ਸੜਕ ਤੇ ਨਹੀਂ ਚੱਲਣ ਵਾਸਤੇ। ਇਹਦਾ ਮਤਲਬ ਕੀ ਨਿਕਲਦਾ ਕਿ ਕਿਸਾਨ ਆਪਦੇ ਖੇਤ ਦੇ ਵਿੱਚ ਫਸਲ ਪੈਦਾ ਕਰ ਲਈ ਕਿਸਾਨ ਨੇ, ਤਾਂ ਜਦੋਂ ਖੇਤ ਦੇ ਵਿੱਚੋਂ ਫਸਲ ਦੀ ਕਟਾਈ ਹੋਈ ਤੇ ਉਸੇ ਵੇਲੇ ਟਰੈਕਟਰ ਨੇ ਤਾਂ ਸੜਕ ਤੇ ਚੜ੍ਹ ਜਾਣਾ। ਕਿਸੇ ਥਾਂ ਦੇ ਉੱਤੇ ਪੰਜਾਹ ਕਿਲੋਮੀਟਰ ਜਾਣਾ ਪੈਣਾ, ਕਿਸੇ ਤੇ ਪੱਚੀ ਕਿਲੋਮੀਟਰ ਜਾਣਾ ਪੈਣਾ। ਕਈ ਕਈ ਫਸਲਾਂ ਇਹੋ ਜਿਹੀਆਂ ਨੇ ਸਾਡੇ ਕਿਸਾਨ ਨੂੰ ਸੌ ਸੌ ਕਿਲੋਮੀਟਰ ਦੂਰ ਲਿਜਾ ਕੇ ਵੇਚਣੀਆਂ ਪੈਂਦੀਆਂ ਨੇ। ਅਗਰ ਉਹ ਹੈ ਤਾਂ ਫਿਰ ਇਹਦਾ ਮਤਲਬ ਟਰੈਕਟਰ ਦੇ ਨੂੰ ਜੇ ਸੜਕਾਂ ਤੇ ਨਾ ਚੜ੍ਹਨ ਦਿੱਤਾ ਬਿਲਕੁਲ ਖਤਮ।
ਵੀਰੇ ਜੱਗ ਬਾਣੀ ਥੋੜਾ
ਯਾਨੀ ਕਿ ਤੁਸੀਂ ਮੰਨਦੇ ਹੋ
ਦੂਜੀ ਗੱਲ
ਡਾਊਨ ਕਰੋ ਯਾਰ ਮਾਈਕ।
ਪ੍ਰਸ਼ਾਸਨ ਦਾ ਇਹੋ ਜਿਹਾ ਰਵੱਈਆ ਰਿਹਾ ਕਿ ਤੁਸੀਂ ਅਸੀਂ ਖੋਲਾਂਗੇ ਲੇਕਿਨ ਤੁਸੀਂ ਹੋਰ ਕਿਸੇ ਜ਼ਰੀਏ ਨਾਲ ਚਲੇ ਜਾਓ।
ਨੰਨੂ ਵੀਰੇ, ਥੋੜਾ ਡਾਊਨ ਕਰੋ ਯਾਰ ਮਾਈਕ।
ਦੇਖੋ, ਮੈਨੂੰ ਐਂ ਦੱਸਿਓ, ਪੰਧੇਰ ਸਾਹਿਬ ਨੇ ਗੱਲ ਦੱਸੀ ਕਿ ਆਪਾਂ ਸਰਕਾਰ ਦਾ ਸੁਭਾਅ ਦੇਖਿਆ ਸੀ ਵੀ ਕਹੀ ਗੱਲ ਇੱਥੇ ਅੰਦਰ ਵੀ ਕਹੀ ਹੈ ਕਿ ਸਰਕਾਰ ਦਾ ਸੁਭਾਅ ਦੇਖਿਆ ਵਾ।
ਹੂੰ
ਪਿਛਲੀ ਵਾਰੀ ਅਸੀਂ ਤੇਰਾਂ ਮਹੀਨੇ ਬੈਠੇ ਹਾਂ ਨਾ, ਨਹੀਂ ਸੁਣੀ।
ਹੂੰ
ਹੁਣ ਅਠਾਰਾਂ ਫਰਵਰੀ ਤੋਂ ਬਾਅਦ ਫਿਰ ਬੈਠੇ ਹਾਂ, ਸਰਕਾਰ ਨੇ ਸਾਡੇ ਨਾਲ ਗੱਲ ਕਰਨ ਦੀ ਲੋੜ ਨਹੀਂ ਸਮਝੀ। ਤਾਂ ਫਿਰ ਮੈਨੂੰ ਐਂ ਦੱਸੋ ਵੀ ਜਦੋਂ ਸਰਕਾਰ ਦਾ ਸੁਭਾਅ ਹੀ ਹੈ ਕਿ ਤੁਸੀਂ ਲੰਬਾ ਟਾਈਮ ਆ ਕੇ ਬੈਠੋ ਤਾਂ ਗੱਲ ਸੁਣਾਂਗੇ, ਤਾਂ ਫਿਰ ਲੰਬਾ ਟਾਈਮ ਜੇ ਬੈਠਣਾ ਤੇ ਯਾਰ ਮੈਨੂੰ ਐਂ ਦੱਸਿਓ ਵੀ ਕਦੇ ਕੋਈ ਬੰਦਾ ਆਪਦੇ ਘਰ ਤੋਂ ਬਗੈਰ, ਆਪਦੇ ਸ਼ੈਲਟਰ ਤੋਂ ਬਿਨਾਂ ਕੀ ਸਰਦੀ ਦੀ ਰੁੱਤ 'ਚ ਕਿੱਥੇ ਜਾਏਗਾ? ਗਰਮੀ 'ਚ ਵਗਦ ਵਰਦੀ ਅੱਗ ਦੇ ਵਿੱਚ ਕਿੱਥੇ ਜਾ ਕੇ ਲੁਕੇਗਾ? ਸਰਦੀ ਦੇ ਮੌਸਮ ਦੇ ਵਿੱਚ, ਬਰਸਾਤਾਂ ਦੇ ਮੌਸਮ ਦੇ ਵਿੱਚ, ਇਹ ਸਾਰੀਆਂ ਮੌਕਿਆਂ ਦੇ ਉੱਤੇ ਕਿਸਾਨ ਨੂੰ ਸ਼ੈਲਟਰ ਦੀ ਲੋੜ ਆ, ਹਰ ਵਿਅਕਤੀ ਨੂੰ ਲੋੜ ਹੈ। ਔਰ ਉਸੇ ਤਰ੍ਹਾਂ ਦਾ ਮਤਲਬ ਕਿਸਾਨ ਵੀ ਇੱਕ ਮਨੁੱਖ ਹੈ, ਇਹਨੂੰ ਵੀ ਇਹਨਾਂ ਚੀਜ਼ਾਂ ਦੀ ਲੋੜ ਹੈ।
ਅਗਲੀ ਕੋਈ ਅਗਲੀ ਕੋਈ ਮੀਟਿੰਗ ਦਾ ਵੀ ਸਿਲਸਿਲਾ ਹੋਇਆ ਜੀ ਇਸ?
ਆ ਉਹਨਾਂ ਨੇ ਕਿਹਾ ਹੈ ਕਿ ਭਵਿੱਖ ਦੇ ਵਿੱਚ ਆਪਣੀਆਂ ਮੀਟਿੰਗਾਂ ਦਾ ਮਤਲਬ ਸਿਲਸਿਲਾ ਜਿਹੜਾ ਜਾਰੀ ਰਹੇਗਾ ਔਰ ਉਹ ਉਹ ਜਿਹੜਾ ਮਤਲਬ ਜਾਰੀ ਰੱਖਾਂਗੇ। ਆ ਅਸੀਂ ਇੱਕ ਗੱਲ ਜ਼ਰੂਰ ਆਈ ਸੀ ਉੱਥੇ ਕਿ ਡਿਮਾਂਡਸ ਨੇ ਜਿਹੜੀਆਂ, ਦੇਖੋ ਬੜੀ ਵੱਡੀ ਗੱਲ ਹੈ, ਸਭ ਤੋਂ ਮਤਲਬ ਇੰਪੋਰਟੈਂਟ ਗੱਲਾਂ ਜਿਹੜੀਆਂ ਕਰਨ ਵਾਲੀਆਂ ਨੇ ਕਿ ਅਸੀਂ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਮੰਗਦੇ ਹਾਂ। ਮਾਨਯੋਗ ਪ੍ਰਧਾਨ ਮੰਤਰੀ ਜੀ ਜਿਸ ਵੇਲੇ ਗੁਜਰਾਤ ਦੇ ਮੁੱਖ ਮੰਤਰੀ ਨੇ, ਇਹਨਾਂ ਦੇ ਆਪਦੇ ਹੱਥ ਦੀ ਰਿਪੋਰਟ ਪਈ ਹੈ ਔਰ ਅੱਜ ਇਹ ਮੁੱਖ ਪ੍ਰਧਾਨ ਮੰਤਰੀ ਨੇ ਅੱਜ ਲਾਗੂ ਕਰ ਸਕਦੇ ਨੇ।
ਜਦੋਂ ਉਸ ਵੇਲੇ ਕਹਿੰਦੇ ਨੇ ਕਿ ਕਿਸਾਨਾਂ ਨੂੰ ਐਮਐਸਪੀ ਦੀ ਗਰੰਟੀ ਲਾਅ ਚਾਹੀਦਾ ਹੈ, ਤਾਂ ਸਾਨੂੰ ਤਾਂ ਬੜੀ ਖੁਸ਼ੀ ਹੋਣੀ ਚਾਹੀਦੀ ਹੈ ਵੀ ਸਾਡਾ ਪ੍ਰਧਾਨ ਮੰਤਰੀ ਵੀ ਕੁਦਰਤੀ ਉਹੀ ਆ ਗਿਆ, ਔਰ ਉਹ ਸਾਨੂੰ ਅੱਜ ਤੱਕ ਮਤਲਬ ਦਿੱਤਾ ਨਹੀਂ ਜਾ ਰਿਹਾ। ਡਾਕਟਰ ਸਵਾਮੀਨਾਥਨ ਦੀ ਰਿਪੋਰਟ ਬਾਰੇ ਮਾਨਯੋਗ ਪ੍ਰਧਾਨ ਮੰਤਰੀ ਜੀ ਨੇ ਬੜੇ ਹੀ ਭਾਸ਼ਣਾਂ 'ਚ ਔਰ ਆਪਣੇ ਚੋਣ ਮੈਨੀਫੈਸਟੋ 'ਚ ਕਿਹਾ ਵਾ ਕਿ ਸੀ ਟੂ ਪਲੱਸ ਪੰਜਾਹ ਨਾਲ ਦੇਵਾਂਗੇ। ਇਹਦੀ ਮੈਨੇ ਇਹ ਵੀ ਗਾਂਹ ਦੋ ਹਜ਼ਾਰ ਅਠਾਰਾਂ ਦੇ ਵਿੱਚ ਸਾਨੂੰ ਰਿਟਨ ਦੇ ਵਿੱਚ ਇਹ ਦਿੱਤਾ ਹੋਇਆ ਕਿ ਵਿਦਨ ਤਿੰਨ ਮੰਥ ਅਸੀਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਹੈ ਜਿਹੜੀ ਸੀ ਟੂ ਪਲੱਸ ਪੰਜਾਹ ਲਾਗੂ ਕਰ ਦਿਆਂਗੇ, ਲੇਕਿਨ ਅੱਜ ਤੱਕ ਨਹੀਂ ਲਾਗੂ ਹੋਈ।
ਸੋ ਮੀਟਿੰਗ ਦੇ ਵਿੱਚ ਨਿਕਲਿਆ ਸਿੱਟਾ ਜੀ ਹੁਣ?
ਦੇਖੋ, ਮੀਟਿੰਗ ਦਾ ਤਾਂ ਇਹ ਹੈ ਗੱਲ ਕਿ ਉਹਨਾਂ ਨੇ ਸਾਨੂੰ ਗੱਲ ਰੱਖੀ ਹੈ, ਅਸੀਂ ਉਹਨਾਂ ਨੂੰ ਜਵਾਬ ਦਿੱਤਾ ਜਿਹੜਾ ਸਾਡਾ ਬਣਦਾ ਸੀ। ਉਹਨਾਂ ਨੇ ਇਹ ਕਿਹਾ ਕਿ ਭਵਿੱਖ ਦੇ ਵਿੱਚ ਆਪਣੀ ਇਸੇ ਤਰ੍ਹਾਂ ਦੁਬਾਰਾ ਮੀਟਿੰਗ ਫੇਰ ਹੋਏਗੀ।
ਡੱਲੇਵਾਲ ਸਾਹਿਬ, ਪ੍ਰਸ਼ਾਸਨ ਜੀ। ਪੰਧੇਰ ਸਾਹਿਬ, ਕੀ ਕੁਝ ਰਿਹਾ ਜੀ ਇਸ ਮੀਟਿੰਗ ਦੇ ਵਿੱਚ?
ਆ ਦੇਖੋ,
ਵੀਰੇ ਥੱਲੇ ਕਰ ਲਓ ਲੋਗੋ ਯਾਰ।
ਸਰਕਾਰ ਨੇ ਆਪਣਾ ਪੱਖ ਰੱਖਿਆ, ਜਿਹੜੇ ਆਫੀਸਰ ਸਾਹਿਬਾਨ ਸੀ। ਸਾਡਾ ਜਿਹੜਾ ਹਤਮੀ ਪੱਖ ਇਹੀ ਆ ਵੀ ਅਸੀਂ ਲਗਭਗ ਜੇ ਅਸੀਂ ਕਹਿ ਰਹੇ ਹਾਂ ਤੇਰਾਂ ਤੋਂ ਬਾਅਦ ਵੀ ਰਸਤਾ ਖੁੱਲਣਾ ਚਾਹੀਦਾ
ਭਾਈ ਮਾਈਕ ਥੱਲੇ ਕਰੋ ਯਾਰ। ਥੋੜੀ ਮੈਂ ਨੀਚੇ
ਜੀ।
ਤੇ ਅਸੀਂ ਰਸਤਾ ਖੋਲਣ ਬਾਰੇ ਹੀ ਗੱਲ ਕਹੀ ਹੋਈ ਵੀ ਸਾਰਾ ਰਸਤਾ ਖੋਲਿਆ ਜਾਵੇ।
ਨੀਚੇ ਨੂੰ ਕਰ ਲਾ ਯਾਰ।
ਸਾਡੇ ਵੱਲੋਂ ਪਹਿਲੋਂ ਹੀ ਸਾਈਡ ਵੇ ਖੁੱਲ੍ਹੀਆਂ ਹੋਈਆਂ ਨੇ, ਇਸ ਕਰਕੇ ਸਾਡੇ ਵੱਲੋਂ ਅਸੀਂ ਕਿਹਾ ਵੀ ਹਰਿਆਣੇ ਦੇ ਆਫੀਸਰ ਹੁਣ ਆ ਜਾਣ, ਉਹ ਹੁਣ ਚਾਹਣ ਤੇ ਅਸੀਂ ਇੱਧਰੋਂ ਕੱਢ ਦਿੰਦੇ ਹੈਗੇ ਆ।
ਪੰਧੇਰ ਸਾਹਿਬ ਸਿੱਧੇ ਫਰੰਟ ਫੇਸ ਕੁਛ ਲੋਗੋ ਨਹੀਂ ਆ ਰਿਹਾ ਵੀਰੇ ਯਾਰ।
ਆਫੀਸਰਸ ਆਏ ਸੀਗੇ ਅੱਜ?
ਹਾਂ, ਆਫੀਸਰ ਹਰਿਆਣੇ ਦੇ ਹੈਗੇ ਸੀਗੇ। ਜੇ ਉਹਨਾਂ ਨੂੰ ਲੱਗੂ ਵੀ ਕਿਸਾਨਾਂ ਨੇ ਰਾਹ ਰੋਕਿਆ, ਫਿਰ ਉਹ ਦੱਸਣ। ਕਿਸਾਨਾਂ ਵੱਲੋਂ ਤਾਂ ਰਸਤਾ ਬੰਦ ਨਹੀਂ ਹੈਗਾ, ਬੰਦ ਤਾਂ ਰਸਤਾ ਹਰਿਆਣਾ ਸਰਕਾਰ ਨੇ।
ਉਤਰਾਲ ਮੈਂ ਦੇ ਦੂੰ ਯਾਰ, ਸਿੱਧਾ ਮਾੜਾ ਜਿਹਾ ਇੱਧਰ ਨੂੰ ਪੱਗ ਇੱਧਰ ਨੂੰ ਕਰ ਲਾ। ਪਰਾਂ ਨੂੰ।
ਔਰ ਜੇ ਰਸਤਾ ਖੁੱਲ ਜਾਵੇ ਤੇ ਉਹ ਬਹੁਤ ਚੰਗੀ ਗੱਲ ਹੋਊਗੀ।
ਬਸ
ਦੂਸਰੀ ਗੱਲ ਹੈਗੀ ਆ ਵੀ ਸਾਡਾ ਟਰੈਕਟਰ ਟਰਾਲੀ ਕੋਈ ਅਜਿਹਾ ਵਹੀਕਲ ਨਹੀਂ ਹੈਗਾ, ਨਾ ਉਹਦੀ ਵਰਲਡ ਲੈਵਲ ਤੇ ਜਾਂ ਕੋਈ ਵਿਗਿਆਨਕ ਖੋਜ ਆਈ ਆ ਵੀ ਉਹ ਆਮ ਮਨੁੱਖਤਾ ਲਈ ਖਤਰਨਾਕ ਆ। ਖੇਤੀ ਲਈ ਵਰਤਿਆ ਜਾਂਦਾ ਹੈਗਾ ਔਰ ਸਾਰੇ ਦੇਸ਼ ਵਿੱਚ ਚੱਲ ਰਿਹਾ ਹੈਗਾ। ਔਰ ਕਿਸਾਨ ਆਪ ਨੂੰ ਇਸ ਟਰੈਕਟਰ ਨੂੰ ਆਪਣਾ ਪੁੱਤਰ ਮੰਨਦੇ ਆ, ਤਾਂ ਉਹ ਟਰੈਕਟਰ ਟਰਾਲੀ ਆਪਣੇ ਜਿਹੜੇ ਅਸੀਂ ਆਪਣਾ ਕੱਪੜਾ ਲੱਤਾ ਵਿੱਚ ਰੱਖਣਾ, ਆਪਣਾ ਲੰਗਰ ਪਾਣੀ ਹੁੰਦਾ, ਤੇ ਟਰਾਲੀ ਇਹੋ ਜਿਹੀ ਚੀਜ਼ ਹੈ ਜੇ ਦੋ ਫੁੱਟ ਪਾਣੀ ਥੱਲੇ ਆ ਵੀ ਜਾਵੇ ਤਾਂ ਵੀ ਖੜੀ ਰਹਿੰਦੀ ਆ।
ਇਹ ਆ ਹੱਥ ਪਰਾਂ ਕਰ ਲਾ ਮਾੜਾ ਜਿਹਾ, ਪੰਖੇ ਮੈਂ ਬੰਦ ਨਹੀਂ ਕਰਦਾ। ਬਸ ਉਰੇ ਆ। ਵੀਰੇ ਮਾੜਾ ਥੱਲੇ ਰੱਖ ਯਾਰ, ਭੂਸ਼ਣ ਆ ਕਿਹਨੇ ਕਿਹਨੇ ਫੜ ਰੱਖਿਆ ਤੇਰਾ ਆਹ?
ਤੋ ਪੀਸਫੁਲੀ ਅੰਦੋਲਨ ਵਾਸਤੇ ਇਹਨਾਂ ਦੀ ਇਹਨਾਂ ਤੋਂ ਬਗੈਰ ਸਰਦਾ ਨਹੀਂ ਹੈਗਾ, ਅਸੀਂ ਇਹ ਕਿਹਾ ਹੈਗਾ।
ਲੈ ਫੜ। ਠੀਕ ਹੈ, ਬਸ ਠੀਕ ਹੈ। ਘੁੰਮਣ ਤੂੰ ਗਲਤ ਕਰ ਰਿਹਾ ਕੰਮ ਸਾਰਾ, ਮੇਰਾ ਤਾਂ ਠੀਕ ਹੈਗਾ।
ਬਾਕੀ ਉਹਨਾਂ ਨੇ ਕਿਹਾ ਠੀਕ ਹੈ, ਅਸੀਂ ਫਿਰ ਮੀਟਿੰਗ ਕਰਾਂਗੇ। ਦੂਜਾ ਸਾਡਾ ਸੀਗਾ ਵੀ ਅਸੀਂ ਗੱਲਬਾਤ ਕਰਨ ਲਈ ਕਦੀ ਨਹੀਂ ਭੱਜੇ, ਤੁਹਾਡੇ ਮਾਧਿਅਮ ਰਾਹੀਂ ਅੱਜ ਫਿਰ ਕਹਿ ਦਿੰਦੇ ਆ ਵੀ ਜਦੋਂ ਸਰਕਾਰ ਚਾਹੇ ਉਦੋਂ ਸਾਡੇ ਨਾਲ ਬਹਿ ਕੇ ਗੱਲ ਕਰ ਲਵੇ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਬਹਿ ਕੇ ਮਸਲਾ ਨਿਬੇੜ ਲੇ।
ਆਈਡੀਆ ਆ ਨਹੀਂ ਰਿਹਾ ਨਾ। ਬਸ ਹਾਂ, ਇੱਧਰ ਲਾ ਲਾ, ਉਰੇ ਲਾ ਲਾ, ਉਰੇ ਲਾ ਲਾ, ਬਸ ਠੀਕ ਹੈ ਜਮਾ।
ਕੋਈ ਨਹੀਂ ਚਾਹੁੰਦਾ ਹੈਗਾ ਵੀ ਛੇ ਛੇ ਮਹੀਨੇ ਸੜਕਾਂ ਤੇ ਰੋਲੀਏ। ਹਾਂ, ਜਦੋਂ ਕੋਈ ਸੁਣਦਾ ਨਹੀਂ ਹੈਗਾ ਫਿਰ ਮਜਬੂਰ ਹੋਣਾ ਪੈਂਦਾ। ਤੀਸਰਾ, ਹਰਿਆਣੇ ਨਾਲ ਸਾਡਾ ਇਸ਼ੂ ਕੋਈ ਨਹੀਂ। ਹਰਿਆਣੇ ਦੀ ਅਸੀਂ ਸੜਕ ਇਸਤੇਮਾਲ ਕਰਨੀ ਹੈ ਦਿੱਲੀ ਜਾਣ ਵਾਸਤੇ। ਅਸੀਂ ਤਾਂ ਪੀਸਫੁਲੀ ਜਾ ਕੇ ਦਿੱਲੀ ਜਾ ਕੇ ਆਪਣਾ ਪ੍ਰਦਰਸ਼ਨ ਕਰਨਾ ਚਾਹੁੰਦੇ ਹਾਂ। ਜੇ ਕੋਈ ਲਾਅ ਐਂਡ ਆਰਡਰ ਦਾ ਮਸਲਾ ਹੈਗਾ, ਸੀਪੀ ਦਿੱਲੀ ਜਾਂ ਡੀਜੀਪੀ ਦਿੱਲੀ ਸਾਡੇ ਨਾਲ ਗੱਲ ਕਰ ਸਕਦਾ, ਅਸੀਂ ਆਸ਼ਵਾਸਨ ਦਵਾ ਸਕਦੇ ਵੀ ਕੋਈ ਪੀਸਫੁਲੀ ਗੱਲ ਨਹੀਂ ਹੋਊਗੀ ਕਦੀ। ਡੀਜੀਪੀ ਹਰਿਆਣਾ ਗੱਲ ਕਰ ਲਵੇ। ਤਾਂ ਇਹ ਗੱਲਾਂ ਬਾਤਾਂ ਸਾਡੀਆਂ ਹੋਈਆਂ ਵੀ ਕੋਈ ਅਜਿਹਾ ਕੋਈ ਨਹੀਂ ਹੈਗਾ, ਕਿਸਾਨ ਪੀਸਫੁਲੀ।
ਇਹ ਗੱਲ ਤੇ ਅੱਜ ਪਹਿਲੀ ਵਾਰ ਤੇ ਨਹੀਂ ਰੱਖੀ ਜੀ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।